ਤੇਰਾਂ ਕੱਤਕ ਸ਼ਹਿਨਸ਼ਾਹੀ ਸੰਮਤ ਛੇ ਹਰ ਭਗਤ ਦਵਾਰ ਜੇਠੂਵਾਲ ਦੀਵਾਲੀ ਵਾਲੇ ਦਿਨ। ਕਿ ਦੀਵਾਲੀ ਕਹਿੰਦੀ ਕੀ ਆ? ਦੀਵਾਲੀ ਕਹੇ ਮੇਰਾ ਸੱਚ ਪ੍ਰਕਾਸ਼, ਪ੍ਰਭ ਜੋਤ ਨਾਲ ਵਡਿਆਈਆ। ਕਿਹਦੇ ਨਾਲ? ਪ੍ਰਭੂ ਦੀ ਜੋਤ ਨਾਲ ਵਡਿਆਈ ਆ। ਜੁਗ ਜੁਗ ਭਗਤਾਂ ਅੰਦਰ ਮੇਰਾ ਖੇਲ ਤਮਾਸ਼। ਕਿੱਥੇ? ਭਗਤਾਂ ਦੇ ਅੰਦਰ। ਜੁਗ ਜੁਗ ਭਗਤਾਂ ਦੇ ਅੰਦਰ ਖੇਲ ਤਮਾਸ਼ ਆ। ਨਿਤ ਨਵਿਤ ਸਾਚੀ ਸੇਵ ਕਮਾਈਆ, ਸੇਵਾ ਕਰਦੀ ਆ ਦੀਵਾਲੀ। ਹੁਕਮ ਮਨ ਸਾਹਿਬ ਗੁਣ ਤਾਸ਼, ਸੱਚ ਸੁਆਮੀ ਸੀਸ ਨਵਾਈਆ। ਇਹ ਦੀਵਾਲੀ ਜਿਹੜੀ ਰਾਤ ਬੀਤੀ ਆ, ਦੀਵਾਲੀ ਕਿੰਨੀਆਂ ਦੀਵਾਲੀਆਂ ਬੀਤ ਗਈਆਂ, ਗਿਣਤੀ ਤੋਂ ਪਰੇ ਆ, ਕਿੰਨੀਆਂ ਦੀਵਾਲੀਆਂ ਬੀਤ ਗਈਆਂ। ਔਰ ਮੁੜ ਮੁੜ ਕੇ ਦੀਵਾਲੀ ਆਉਂਦੀ ਆ। ਔਰ ਦੀਵਾਲੀ ਦੀ ਲਿਖਤ ਫਿਰ ਜਿਹੜੀ ਹੋਈ, ਹੁਕਮ ਮਨ ਸਾਹਿਬ ਗੁਣ ਤਾਸ਼, ਸੱਚ ਸੁਆਮੀ ਸੀਸ ਨਵਾਈਆ। ਜਿਨ੍ਹਾਂ ਦੇ ਅੰਦਰੋਂ ਅੰਧ ਅੰਧੇਰ ਜਾਏ ਵਿਨਾਸ਼, ਅਬਿਨਾਸ਼ੀ ਕਰਤਾ ਕਰੇ ਰੁਸ਼ਨਾਈਆ। ਤਿਸ ਮੰਡਲ ਹੋਵੇ ਮੇਰੀ ਰਹਿ ਰਾਸ, ਸੱਚ ਸਮਗਰੀ ਇੱਕ ਪ੍ਰਗਟਾਈਆ। ਦੀਵਾਲੀ ਕਹਿ ਰਹੀ ਆ, ਸੱਚ ਦਵਾਰੇ ਕਰਕੇ ਵਾਸ, ਆਪਣਾ ਨੂਰ ਦਿਆਂ ਚਮਕਾਈਆ। ਅਵਤਾਰ ਪੈਗੰਬਰ ਗੁਰੂ ਜਿਸ ਤੇ ਦਾਸ, ਤਿਸ ਦਾ ਰੂਪ ਅਨੂਪ ਪ੍ਰਗਟਾਈਆ। ਕਿਸ ਦੇ ਦਾਸ ਆ? ਅਕਾਲ ਪੁਰਖ ਦੇ, ਮਹਾਰਾਜ ਸ਼ੇਰ ਸਿੰਘ ਦੇ ਦਾਸ ਆ। ਖੇਲ ਤੱਕ ਪ੍ਰਿਥਮੀ ਆਕਾਸ਼, ਗਗਨ ਗਗਨੰਤਰ ਪੰਧ ਮਕਾਈਆ। ਲੱਖ ਚੁਰਾਸੀ ਅੰਦਰ ਕਰਕੇ ਵਾਸ, ਸ੍ਰਿਸ਼ਟੀ ਦ੍ਰਿਸ਼ਟੀ ਅੰਦਰ ਫੋਲ ਫਲਾਈਆ। ਇਹ ਦੀਵਾਲੀ ਕਹਿ ਰਹੀ ਆ। ਕਵਣ ਵਸਿਆ ਪ੍ਰਭ ਦੇ ਪਾਸ, ਭਗਤ ਸਹੇਲਾ ਕਵਣ ਅਖਵਾਈਆ। ਇਹ ਦੀਵਾਲੀ ਕਹਿ ਰਹੀ ਆ। ਜਿਸ ਦਾ ਸਾਹਿਬ ਉੱਤੇ ਵਿਸ਼ਵਾਸ, ਵਿਸ਼ਿਆਂ ਤੋਂ ਬਾਹਰ ਰਾਹ ਤਕਾਈਆ। ਉਸ ਦੀ ਪੂਰੀ ਹੋਵੇ ਆਸ, ਸਿੱਧਾ ਰਸਤਾ ਦੇਵੇ ਤੁਰ ਦਰਗਾਈਆ। ਕਿ ਜਿਸ ਦਾ ਸਾਹਿਬ ਉੱਤੇ ਵਿਸ਼ਵਾਸ ਆ, ਉਹ ਵਿਸ਼ਿਆਂ ਤੋਂ ਬਾਹਰ ਰਾਹ ਤੱਕਦਾ। ਦੀਵਾਲੀ ਕਹੇ ਮੈਂ ਭਗਤਾਂ ਦੇਵਾਂ ਸ਼ਬਾਸ਼, ਗੁਰਮੁਖਾਂ ਨਾਲ ਵਡਿਆਈਆ। ਜਿਨ੍ਹਾਂ ਦਾ ਲੇਖਾ ਹੋਵੇ ਖਲਾਸ, ਚੁਰਾਸੀ ਵਿੱਚ ਨਾ ਕੋਈ ਪਵਾਈਆ। ਕਿ ਭਗਤ ਚੁਰਾਸੀ ਦੇ ਵਿੱਚ ਨਹੀਂ ਪਾਉਣਗੇ। ਤਨ ਵਜੂਦ ਪਹਿਨਣਾ ਪਏ ਨਾ ਕੋਈ ਲਿਬਾਸ, ਓਢਣ ਤਨ ਨਾ ਕੋਈ ਹੰਢਾਈਆ।
ਪਵਨ ਸਵਾਸੀ ਰਹੇ ਨਾ ਕੋਈ ਸਵਾਸ, ਰਜੋ ਤਮੋ ਸਤੋ ਨਾ ਕੋਈ ਰੰਗ ਰੰਗਾਈਆ। ਸ਼ੰਕਰ ਤੱਕਣਾ ਪਏ ਨਾ ਉਤੇ ਕਲਾਸ਼, ਬ੍ਰਹਮਾ ਬ੍ਰਹਮ ਨਾ ਧਿਆਨ ਲਗਾਈਆ। ਜਿਨਾ ਨਿਰੰਤਰ ਪ੍ਰਭ ਮੇਰਾ ਕੀਤਾ ਪ੍ਰਕਾਸ਼। ਦੀਵਾਲੀ ਕਹਿ ਰਹੀ ਆ, ਨਿਰੰਤਰ ਹੁੰਦਾ ਸਦਾ ਇੱਕ ਸਾਰ। ਨਿਰੰਤਰ ਪ੍ਰਭ ਮੇਰਾ ਕੀਤਾ ਪ੍ਰਕਾਸ਼, ਦੀਪਕ ਦੀਆ ਆਤਮ ਪਰਮਾਤਮ ਦਿੱਤਾ ਜਗਾਈਆ। ਦੀਪਕ ਦੀਆ ਕਿਹੜਾ? ਆਤਮਾ ਜਿਹੜੀ ਆ, ਇਹ ਦੀਪਕ ਆ, ਦੀਆ ਜਿਹੜਾ ਜਗਾ ਦਿੱਤਾ ਨਾ ਦੇਹ ਦੇ ਵਿੱਚ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸੱਚ ਦਾ ਭੇਵ ਆਪ ਖੁਲਾਈਆ। ਇਹ ਸੱਚ ਦਾ ਭੇਦ ਸੱਚੇ ਪਾਤਸ਼ਾਹ ਖੋਲ ਕੇ ਦੱਸ ਰਿਹਾ, ਦੀਵਾਲੀ ਕਹਿ ਰਹੀ ਹੈ। ਦੀਵਾਲੀ ਕਹੇ ਮੈਂ ਕੋਈ ਧਾਰ ਨਹੀਂ ਅੱਗ ਦੀ, ਦੀਵਾ ਬੱਤੀ ਨਾ ਕੋਈ ਵਡਿਆਈਆ। ਸਾਰੇ ਭਗਤ ਜਨ ਸੁਰਤ ਕਰਕੇ ਸੁਣ ਲਓ ਹੁਣ, ਤੁਹਾਡਾ ਮਾਲਕ ਤੁਹਾਨੂੰ ਕੀ ਸੰਦੇਸ਼ ਦੇ ਰਿਹਾ, ਕੀ ਹੁਕਮ ਦੇ ਰਿਹਾ ਭਗਤੋ। ਦੀਵਾਲੀ ਕਹੇ ਮੈਂ ਕੋਈ ਧਾਰ ਨਹੀਂ ਅੱਗ ਦੀ, ਦੀਵਾ ਬੱਤੀ ਨਾ ਕੋਈ ਵਡਿਆਈਆ। ਮੈਂ ਧਾਰ ਸੁਰੇ ਸਰਬੱਗ ਦੀ, ਜੁਗ ਚੌਂਕੜੀ ਵੇਸ ਵਟਾਈਆ। ਪ੍ਰਕਾਸ਼ ਵਿੱਚੋਂ ਪ੍ਰਕਾਸ਼ ਹੋ ਕੇ ਜਗ ਦੀ, ਜਾਗਰਤ ਜੋਤ ਕਰ ਰੁਸ਼ਨਾਈਆ। ਲੱਗ ਰਹੀ ਸਮਝ? ਅਕਾਲ ਪੁਰਖ ਪ੍ਰਕਾਸ਼ ਰੂਪ ਆ, ਉਸੇ ਪ੍ਰਕਾਸ਼ੋਂ ਪ੍ਰਕਾਸ਼ ਰੂਪ ਹੋ ਕੇ ਜਗਦੀ। ਜਾਗਰਤ ਜੋਤ ਕਰ ਰੁਸ਼ਨਾਈਆ। ਮੇਰੀ ਖੇਲ ਉੱਪਰ ਸ਼ਾਹ ਰਗ ਦੀ, ਨੌ ਦੁਆਰੇ ਡੇਰਾ ਢਾਈਆ। ਤੇ ਜਿਹੜੇ ਦੀਪਕ ਤੇ ਜਿਹੜਾ ਦੂਜੇ ਕੰਮ ਕਰਦੇ ਫਿਰਦੇ ਸੰਸਾਰੀ, ਇਹ ਤੇ ਸਾਰੇ ਨੌਵਾਂ ਦੁਆਰਿਆਂ ਨਾਲ ਹੀ ਕਰਦੇ ਫਿਰਦੇ ਨਾ। ਤੇ ਮਾ ਦੀਵਾਲੀ ਕਹਿ ਰਹੀ ਕਿ ਮੇਰੀ ਤੇ ਜਿਹੜੀ ਖੇਲ ਆ ਉੱਪਰ ਸ਼ਾਹ ਰਗ ਦੀ ਖੇਲ ਆ, ਤੇ ਨੌਵਾਂ ਦੁਆਰਿਆਂ ਤੋਂ ਉੱਪਰਲੀ ਖੇਲ ਆ ਸਾਰੀ ਮੇਰੀ ਜਿਹੜੀ। ਮੈਂ ਸਾਥਣ ਨਹੀਂ ਜੀਵ ਅਲ ਪੱਗ ਦੀ, ਕੂੜ ਕਿਰਿਆ ਨਾ ਕੋਈ ਵਡਿਆਈਆ। ਮੇਰੀ ਆਸ਼ਾ ਭਗਤਾਂ ਪ੍ਰੇਮ ਵਿੱਚ ਸੱਦਦੀ, ਸੱਦਾ ਦੇਵੇ ਥਾਉ ਥਾਈਆਂ। ਉਹਨਾਂ ਘੜੀ ਸੁਲੱਖਣੀ ਹੋਵੇ ਅੱਜ ਦੀ, ਜਿੰਨਾ ਮਿਲਿਆ ਤੁਰ ਦਰਗਾਈਆ। ਇਸ ਸਮੇਂ ਮਹਾਰਾਜ ਸ਼ੇਰ ਸਿੰਘ ਜੀ ਜੋਤ ਰੂਪੀ ਖੇਲ ਕਰ ਰਹੇ ਸੀ। ਜੋ ਸ੍ਰਿਸ਼ਟੀ ਜਗਤ ਧਾਰ ਮਾਇਆ ਪਿਆਰ ਬਲ ਦੀ, ਮਮਤਾ ਮੋਹ ਵਿੱਚ ਹਲਕਾਈਆ। ਦੀਵਾਲੀ ਕਹਿ ਰਹੀ ਆ, ਸ੍ਰਿਸ਼ਟੀ ਕੀ ਕਰਦੀ ਆ?
ਜੋ ਸ੍ਰਿਸ਼ਟੀ ਜਗਤ ਮਾਇਆ ਪਿਆਰ ਵਿੱਚ ਬਲਦੀ, ਜਿਹੜੀ ਸ੍ਰਿਸ਼ਟੀ ਆ ਜਗਤ ਤੇ ਮਾਇਆ ਦੇ ਪਿਆਰ ਵਿੱਚ ਬਲਦੀ ਆ। ਮਮਤਾ ਮੋਹ ਵਿੱਚ ਹਲਕਾਈਆ, ਸਾਰੇ ਮਮਤਾ ਮੋਹ ਵਿੱਚ ਹੀ ਤੁਰੇ ਫਿਰਦੇ ਆ। ਸਾਹਿਬ ਸਤਿਗੁਰ ਦਾ ਸਾਥ ਛੱਡਦੀ, ਨਾਤਾ ਕੂੜ ਨਾਲ ਬੰਧਾਈਆ। ਕੂੜੀ ਆਸ਼ਾ ਹੋਵੇ ਕੱਗ ਦੀ, ਤ੍ਰਿਸ਼ਨਾ ਤ੍ਰਿਪਤ ਨਾ ਕੋਈ ਰਖਾਈਆ। ਉਹ ਆਸ਼ਾ ਕੀ ਆ? ਕੂੜੀ, ਜਿੱਦਾਂ ਕਾਂ ਦੀ ਆਸ਼ਾ ਹੁੰਦੀ, ਤੇ ਕਾਂ ਕਿਹੋ ਜਿਹਾ ਸੋਚ ਸਕਦਾ, ਕਿਹੋ ਜਿਹੀ ਆਸ਼ਾ ਰੱਖ ਸਕਦੀ ਕੱਗ ਦੀ। ਕੂੜੀ ਆਸ਼ਾ ਹੋਵੇ ਕੱਗ ਦੀ, ਤ੍ਰਿਸ਼ਨਾ ਤ੍ਰਿਪਤ ਨਾ ਕੋਈ ਰਖਾਈਆ। ਦੀਵਾਲੀ ਕਹੇ ਮੈਂ ਪ੍ਰਕਾਸ਼ ਹੋ ਕੇ, ਪ੍ਰਕਾਸ਼ ਧੁਰ ਦਾ ਲੱਭਦੀ। ਦੀਵਾਲੀ ਵੀ ਧੁਰ ਦਾ ਪ੍ਰਕਾਸ਼ ਲੱਭਦੀ ਹੈ। ਭਗਤ ਸਹੇਲੇ ਵੇਖ ਵਿਖਾਈਆ। ਮੇਰੀ ਆਸ਼ਾ ਨਹੀਂ ਕੋਈ ਮੱਧ ਦੀ, ਤ੍ਰਿਸ਼ਨਾ ਤ੍ਰਿਖਾ ਨਾ ਕੋਈ ਵਧਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਵਰਤਾਈਆ। ਦੀਵਾਲੀ ਕਹੇ ਮੈਨੂੰ ਬ੍ਰਹਮਾ ਕੀਤਾ ਪਿਆਰ, ਦੀਪਕ ਦੀਆ ਅਗੰਮ ਜਲਾਈਆ। ਵਿਸ਼ਨੂੰ, ਬ੍ਰਹਮਾ, ਸ਼ਿਵ, ਇਹ ਅਕਾਲ ਪੁਰਖ ਦੇ ਨਿੱਕੇ ਨਿੱਕੇ ਦੀਪਕ ਜਗੇ ਹੋਏ ਆ, ਬਿਲਕੁਲ ਨਿੱਕੇ ਨਿੱਕੇ ਦੀਵੇ ਆ ਅੱਗੇ, ਜਿਨ੍ਹਾਂ ਤੋਂ ਇਹ ਸ੍ਰਿਸ਼ਟੀ ਦੀ ਰਚਨਾ ਹੋਈ ਹੈ, ਨਿੱਕੇ ਨਿੱਕੇ ਦੀਪਕ ਆ। ਵਿਸ਼ਨੂੰ ਮੇਰੀ ਬੱਧੀ ਧਾਰ, ਜੋਤੀ ਜੋਤ ਨਾਲ ਰੁਸ਼ਨਾਈਆ। ਸ਼ੰਕਰ ਮੇਰੀ ਕੀਤੀ ਵਿਚਾਰ, ਕੈਲਾਸ਼ ਉੱਪਰ ਕਰ ਰੁਸ਼ਨਾਈਆ। ਸ਼ੰਕਰ ਦਾ ਵਾਸਾ ਕਿੱਥੇ ਦੱਸਿਆ? ਕੈਲਾਸ਼ ਦੇ ਉੱਪਰ। ਇੰਦਰ ਮੇਰਾ ਕੀਤਾ ਦੀਦਾਰ, ਜੋਤ ਵੇਖ ਅਗੰਮ ਅਥਾਈਆ। ਪਰਦਾ ਚੁੱਕਦੇ ਰਹੇ ਪੈਗੰਬਰ ਗੁਰ ਅਵਤਾਰ, ਅੰਧ ਅੰਧੇਰਾ ਦੂਰ ਕਰਾਈਆ। ਗੁਰ ਅਵਤਾਰ ਵੀ ਪਰਦਾ ਚੁੱਕਦੇ ਗਏ ਆ, ਅੰਧ ਅੰਧੇਰਾ ਦੂਰ ਕਰਾਈਆ। ਮੇਰੀ ਜਗਮਗ ਜੋਤ ਅਪਾਰ, ਅਪਰੰਪਰ ਸੁਆਮੀ ਦਿੱਤੀ ਪ੍ਰਗਟਾਈਆ। ਦੀਵਾਲੀ ਕਹਿ ਰਹੀ ਆ, ਅਪਰੰਪਰ ਸੁਆਮੀ ਦਿੱਤੀ ਪ੍ਰਗਟਾਈਆ। ਅਸ਼ਟਭੁਜ ਮੈਨੂੰ ਲਿਆਂਦਾ ਵਿੱਚ ਸੰਸਾਰ, ਦੀਪਕ ਨੌ ਨੌ ਜਗਾਈਆ। ਸਤਜੁਗ ਦੀ ਗੱਲ ਚੱਲ ਰਹੀ ਆ, ਅਸ਼ਟਭੁਜ ਜਿਹੜਾ ਸਤਜੁਗ ਦੇ ਵਿੱਚ ਹੋਈ।
ਫੇਰ ਜਗੀ ਬਲ ਦਵਾਰ, ਬਾਵਨ ਰੰਗ ਵੇਖ ਚਾਈ ਚਾਈਆਂ। ਦੀਵਾਲੀ ਕਹਿ ਰਹੀ ਮੈਂ ਫਿਰ ਬਲ ਦੇ ਦੁਆਰੇ ਵੀ ਜਗੀ ਤੇ ਬਾਵਨ ਦਾ ਰੰਗ ਵੇਖਿਆ ਮੈਂ ਚਾਵਾਂ ਦੇ ਨਾਲ, ਬਾਵਨ ਅਵਤਾਰ ਹੋਏ ਤੇ ਬਲ ਦੁਆਰੇ ਵੀ ਮੈਂ ਜਗੀ। ਪ੍ਰਕਾਸ਼ ਹੋਇਆ ਨਾ ਬਾਵਨ ਅਵਤਾਰ ਦਾ ਵੀ, ਉਹਦੀ ਗੰਮੀ ਜੋਤ ਚੋਂ ਹੀ ਪ੍ਰਕਾਸ਼ ਹੋਇਆ। ਫੇਰ ਜਗੀ ਬਲ ਦਵਾਰ, ਬਾਵਨ ਰੰਗ ਵੇਖਿਆ ਚਾਈ ਚਾਈਆਂ। ਰਾਮ ਦਿੱਤਾ ਆਧਾਰ, ਮਿਲੇ ਮਾਨ ਵਡਿਆਈਆ। ਕਿ ਰਾਮ ਨੂੰ ਵੀ ਉਧਾਰ ਦਿੱਤਾ, ਧੁਰ ਦੇ ਪ੍ਰਕਾਸ਼ ਚੋਂ ਹੀ ਆਏ ਨਾ ਰਾਮ ਰੂਪ, ਅਕਾਲ ਪੁਰਖ ਚੋਂ ਹੀ ਰੂਪ ਆਇਆ। ਕੋਈ ਇਹ ਨਾ ਸੋਚੀਏ ਕਿ ਰਾਮ ਚਾਰ ਨੇ ਵੱਖੋ ਵੱਖਰੇ, ਇੱਕ ਹੀ ਰਾਮ ਦਾ ਸਾਰਾ ਪਸਾਰ ਹੈ। ਧੁਰ ਦਾ ਰਾਮ ਹੈ ਮਹਾਰਾਜ ਸ਼ੇਰ ਸਿੰਘ, ਉਹਦੇ ਵਿੱਚੋਂ ਹੀ ਆਪਣਾ ਆਪ ਰਾਮ ਰੂਪ ਉਹਨਾਂ ਨੇ ਆਪਣੇ ਤੋਂ ਹੀ ਪ੍ਰਗਟ ਕੀਤਾ, ਅਵਤਾਰ ਭੇਜ ਦਿੱਤੇ, ਆਪਣਾ ਆਪ ਹੀ ਭੇਜਿਆ। ਸੋ ਇਸੇ ਕਰਕੇ ਮਹਾਰਾਜ ਕਹਿੰਦੇ ਨਾ ਕਿ ਅਵਤਾਰ ਵੀ ਮੈਂ ਆਪ ਹੀ ਬਣ ਜਾਣਾ, ਆਪੇ ਹੀ ਮੈਂ ਪੈਗੰਬਰ ਹੋ ਕੇ ਖੇਲ ਕਰ ਲੈਣਾ, ਆਪੇ ਹੀ ਮੈਂ ਗੁਰੂ ਬਣ ਜਾਣਾ, ਮੇਰੇ ਰੂਪ ਸੰਸਾਰ ਤੇ ਮੈਂ ਇਹ ਦਿੱਤੇ ਆ ਜਿਹੜੇ ਭੇਜੇ। ਹੁਣ ਆਪ ਭੇਜਣ ਵਾਲਾ ਆ ਤੇ ਇਹ ਖੇਲ ਸਾਰੀ ਕੀਤੀ ਆ ਮਹਾਰਾਜ ਸ਼ੇਰ ਸਿੰਘ ਜੀ ਨੇ। ਰਾਮ ਦਿੱਤਾ ਆਧਾਰ, ਮਿਲੀ ਮਾਨ ਵਡਿਆਈਆ। ਕ੍ਰਿਸ਼ਨ ਨੇ ਅਰਜਨ ਦਿੱਤਾ ਵਖਾਲ, ਪ੍ਰਭ ਜੋਤੀ ਜੋਤ ਰੁਸ਼ਨਾਈਆ। ਕ੍ਰਿਸ਼ਨ ਨੇ ਅਰਜਨ ਭਗਵਾਨ ਨੂੰ ਵੀ ਸਾਰਾ ਦੱਸ ਦਿੱਤੀ ਖੇਲ, ਚਾਨਣ ਕੀਤਾ। ਮੈਂ ਜੁਗ ਜੁਗ ਚੱਲਦੀ ਰਹੀ ਸਾਲ ਬਸਾਲ। ਸਤਜੁਗ ਤੋਂ ਗੱਲ ਚੱਲ ਰਹੀ ਕਿ ਦੀਵਾਲੀ ਕਹਿ ਰਹੀ ਮੈਂ ਤੇ ਜੁਗ ਜੁਗ ਸਾਲ ਬਸਾਲ ਚੱਲ ਰਹੀ ਹਾਂ, ਚੱਲਦੀ ਰਹੀ ਹਾਂ ਮੈਂ। ਮੈਂ ਜੁਗ ਜੁਗ ਚੱਲਦੀ ਰਹੀ ਸਾਲ ਬਸਾਲ, ਸੰਮਤ ਸੰਮਤੀ ਪੰਧ ਮੁਕਾਈਆ। ਦੀਨ ਦੁਨੀ ਦਾ ਵੇਖਦੀ ਰਹੀ ਹਾਲ, ਜੁਗ ਚੌਂਕੜੀ ਧਿਆਨ ਲਗਾਈਆ। ਵੀ ਦੀਨ ਦੁਨੀ ਦੀ ਹਾਲਤ ਵੀ ਮੈਂ ਵੇਖੀ ਆ। ਸਤਜੁਗ, ਤ੍ਰੇਤਾ, ਦੁਆਪਰ, ਕਲਯੁਗ, ਚੌਵਾਂ ਯੁੱਗ ਚੌਂਕੜੀਆਂ ਨੇ, ਚੌਵਾਂ ਯੁੱਗਾਂ ਦੀ ਇੱਕ ਚੌਂਕੜੀ ਬਣਦੀ ਹੈ, ਯੁੱਗ ਚੌਂਕੜੀ ਬਣਦੀ ਹੈ ਕਿ ਮੈਂ ਵੇਂਹਦੀ ਰਹੀ ਹਾਂ ਚੌਵਾਂ ਯੁੱਗਾਂ ਦੇ ਵਿੱਚ, ਯੁੱਗ ਚੌਂਕੜੀ ਦਾ ਹਾਲ ਦੁਨੀਆ ਦਾ ਵੇਂਹਦੀ ਰਹੀ ਮੈਂ। ਦੀਨ ਦੁਨੀ ਦਾ ਵੇਖਦੀ ਰਹੀ ਹਾਲ, ਜੁਗ ਚੌਂਕੜੀ ਧਿਆਨ ਲਗਾਈਆ। ਬਿਨਾ ਭਗਤਾਂ ਘਰ ਦੀਪਕ ਸਕਿਆ ਕੋਈ ਨਾ ਬਾਲ। ਤੁਸੀਂ ਤੇ ਖੁਦ ਜਗਦੇ ਹੋਏ ਦੀਵੇ ਜੇ ਉਹਦੇ, ਇਹਦੇ ਅਕਾਲ ਪੁਰਖ ਦੇ ਦੀਪਕ ਜਗਦੇ ਹੋਏ ਭਗਤ ਬੈਠੇ ਜੇ, ਖੁਦ ਦੀਵੇ ਜੇ। ਪੰਜ ਤੱਤ ਦੇਹ ਦੇ ਅੰਦਰ ਭਗਤਾਂ ਦੇ ਅੰਦਰ ਉਹਨੇ ਆਪਣੀ ਜੋਤ ਜਗਾਈ ਔਰ ਕਿਹਾ ਕਿ ਮੇਰੇ ਭਗਤ ਦੀਵੇ ਜਗਾਏ ਹੋਏ ਆ, ਜਗ ਰਹੇ ਜੇ। ਇਹ ਨਹੀਂ ਕਿ ਅੱਜ ਜਗ ਰਹੇ ਤੇ ਕੱਲ ਬੁਝ ਰਹੇ। ਤੇ ਜਿਹੜੇ ਦੀਪਕ ਆਪਾਂ ਜਗਾਉਨੇ ਉਹਨਾਂ ਦੀਆਂ ਵੱਟੀਆਂ ਵੀ ਧਾਈ ਮਾਰਦੀਆਂ, ਤੇਲ ਵੀ ਜਿਹੜਾ ਉਹ ਵੀ ਆ ਕਿਸੇ ਲੇਖੇ ਨਹੀਂ ਲੱਗਣਾ। ਔਰ ਉਹ ਦੀਵਾ ਵੀ ਕਹਿ ਰਿਹਾ ਹੈ ਕਿ ਮੇਰੀ ਹਾਲਤ ਆ, ਮੇਰਾ ਕੀ ਮਾਣ ਆ, ਇੱਕ ਦਿਨ ਜਗਣਾ ਕਿ ਪਤਾ ਨਹੀਂ ਨਹੀਂ ਜਗਣਾ, ਤੇ ਉਹਦੇ ਬਾਅਦ ਕੋਈ ਮੇਰਾ ਮੁੱਲ ਨਹੀਂ।
ਤੇ ਜਿਹੜਾ ਧੁਰ ਦਾ ਦੀਪਕ ਹੈ ਮਹਾਰਾਜ ਸ਼ੇਰ ਸਿੰਘ, ਸਦਾ ਹੀ ਪ੍ਰਕਾਸ਼ਵਾਨ ਹੈ। ਉਸ ਦੀਪਕ ਚ ਉਹਨੇ ਆਪਣੇ ਗਾਂਹ ਦੀਪਕ ਜਗਾਏ ਹੋਏ। ਇੱਕ ਹੀ ਆ ਪਿੱਛੇ ਮਾਲਕ। ਭਗਤ ਜੇ ਤੇ ਭਗਤਾਂ ਵਾਲਾ ਕੰਮ ਕਰੀਏ। ਮੈਂ ਜੁਗ ਜੁਗ ਚੱਲਦੀ ਰਹੀ ਸਾਲ ਬਸਾਲ, ਸੰਮਤ ਸੰਮਤੀ ਪੰਧ ਮੁਕਾਈਆ। ਦੀਨ ਦੁਨੀ ਦਾ ਵੇਖਦੀ ਰਹੀ ਹਾਲ, ਜੁਗ ਚੌਂਕੜੀ ਧਿਆਨ ਲਗਾਈਆ। ਬਿਨਾ ਭਗਤਾਂ ਕਰ ਦੀਪਕ ਸਕਿਆ ਕੋਈ ਨਾ ਬਾਲ, ਆਂਧ ਅੰਧੇਰ ਨਾ ਕੋਈ ਮਟਾਈਆ। ਜਗਤ ਦੀਵਾਲੀ ਸਭ ਨੂੰ ਕੀਤਾ ਕੰਗਾਲ, ਜਗਤ ਵਾਸ਼ਨਾ ਵਿੱਚ ਸ੍ਰੇਸ਼ਟ ਹਲਕਾਈਆ। ਹੁਣ ਵੇਖ ਲਓ ਕਿ ਜਗਤ ਵਾਲੀ ਦੀਵਾਲੀ ਮਨਾਉਣੀ ਜੇ ਕਿ ਭਗਤਾਂ ਵਾਲੀ ਰਹਿਣੀ ਚਾਹੀਦੀ ਹੈ। ਇਹ ਹੁਣ ਆਪ ਤੁਸੀਂ ਫੈਸਲਾ ਕਰ ਲਿਓ, ਹੁਕਮ ਅਕਾਲ ਪੁਰਖ ਦਾ ਤੇ ਭਗਤਾਂ ਨੂੰ ਸੁਣਾਇਆ ਜਾਵੇ। ਜਗਤ ਦੀਵਾਲੀ ਸਭ ਨੂੰ ਕੀਤਾ ਕੰਗਾਲ, ਜਗਤ ਵਾਸ਼ਨਾ ਵਿੱਚ ਸ੍ਰੇਸ਼ਟ ਹਲਕਾਈਆ। ਜਗਤ ਦੀ ਵਾਸ਼ਨਾ ਵਿੱਚ ਹੀ ਸ੍ਰਿਸ਼ਟੀ ਤੁਰੀ ਫਿਰਦੀ ਆ। ਮੈਂ ਸਦਾ ਜਗਦੀ ਰਹੀ ਸੱਚ ਸੱਚੀ ਧਰਮਸ਼ਾਲ। ਕਿੱਥੇ? ਕਾਇਆ ਮੰਦਰ ਅੰਦਰ ਆਪਣੀ ਆਪ ਕਾਰ ਕਰ ਰੁਸ਼ਨਾਈਆ। ਕਿੱਥੇ ਜਗਦੀ ਆ ਭਗਤਾਂ ਦੇ? ਮੈਂ ਸਦਾ ਜਗਦੀ ਰਹੀ ਸੱਚ ਸੱਚੀ ਧਰਮਸ਼ਾਲ, ਕਾਇਆ ਮੰਦਰ ਅੰਦਰ ਆਪਣੀ ਆਪ ਕਰ ਰੁਸ਼ਨਾਈਆ। ਭਗਤੋ ਲੱਗ ਰਹੀ ਸਮਝ? ਫੇਰ ਆਉਣ ਵਾਲੀ ਆ ਦੀਵਾਲੀ, ਤਗੜੇ ਹੋ ਜਾਓ, ਜ਼ੋਰ ਜ਼ੋਰ ਐ ਖਿੱਚ ਕੇ ਰੱਖੋ ਕੰਮ ਨੂੰ। ਕਿਉਂ ਜੀ? ਲਿਖਤ ਸੁਣੀ ਆ, ਸਾਲ ਤਾਈਂ ਥੋੜਾ ਚੇਤਾ ਰਹਿਣਾ। ਕਿਉਂ ਜੀ? ਮੈਂ ਸਦਾ ਜਗਦੀ ਰਹੀ ਸੱਚ ਸੱਚੀ ਧਰਮਸ਼ਾਲ, ਕਾਇਆ ਮੰਦਰ ਅੰਦਰ ਆਪਣੀ ਕਰ ਰੁਸ਼ਨਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਨੇਕ ਲੰਕ ਨਰੈ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਸ ਅੰਦਰ ਆਪਣਾ ਦੀਪਕ ਦੇਵੇ ਬਾਲ। ਦੀਵਾਲੀ ਕਹੇ ਮੈਂ ਸਦਾ ਉਸ ਦੇ ਨਾਲ, ਜਗਤ ਰੰਗ ਦਾ ਪੰਧ ਮੁਕਾਈਆ।
ਸਾਰੀ ਖੇਲ ਕੌਣ ਕਰ ਰਿਹਾ? ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰਕੇ ਸਾਚਾ ਖੇਲ ਕਰ ਰਿਹਾ। ਕਰੇ ਖੇਲ ਸਾਚਾ ਹਰ, ਦੀਵਾਲੀ ਕਹਿ ਰਹੀ ਆ ਕਿ ਖੇਲ ਕਰ ਕੌਣ ਰਿਹਾ, ਦੀਵਾਲੀ ਕਿਹਨੂੰ ਕਹਿ ਰਹੀ ਆ? ਕਰੇ ਖੇਲ ਸਾਚਾ ਹਰ ਨੇਕ ਲੰਕ ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਕਿ ਦੀਵਾਲੀ ਕਹਿ ਰਹੀ ਕਿ ਤੂੰ ਹੀ ਆ ਸਭ ਕੁਝ ਕਰਨ ਵਾਲਾ। ਜਿਸ ਅੰਦਰ, ਜਿਸ ਦੇ ਅੰਦਰ, ਜਿਸ ਦੇ ਵੀ ਅੰਦਰ, ਜੀਵ ਦੇ ਅੰਦਰ, ਜਿਸ ਅੰਦਰ ਆਪਣਾ ਦੀਪਕ ਦੇਵੇ ਬਾਲ, ਕਿ ਜਿਸ ਦੇ ਅੰਦਰ ਤੂੰ ਆਪਣਾ ਪ੍ਰਕਾਸ਼ ਕਰ ਦੇਣਾ, ਆਪਣਾ ਦੀਪਕ ਜਗਾ ਦੇਣਾ ਜੀਵ ਦੇ ਅੰਦਰ। ਦੀਵਾਲੀ ਕਹੇ ਮੈਂ ਸਦਾ ਉਸ ਦੇ ਨਾਲ, ਜਗਤ ਰੰਗ ਦਾ ਪੰਧ ਮੁਕਾਈ। ਠੀਕ ਜੀ। ਹੁਣ ਕੀ ਕਰਨਾ? ਹੁਕਮ ਸੱਚੇ ਪਾਤਸ਼ਾਹ ਦਾ ਤੇ ਮੰਨਣਾ ਆਪਾਂ ਜੇ ਸਾਰੇ। ਇਹਦੇ ਵਿੱਚ ਇਹ ਨਹੀਂ ਕਿ ਥੋੜਾ ਬਚਨ ਸਾਂਝਾ ਕਰਦੇ ਹਾਂ ਕਿ ਕੋਈ ਇਹਦੇ ਵਿੱਚ ਇਹ ਵਿਰੋਧਤਾ ਹੋ ਰਹੀ ਆ ਕਿ ਮਹਾਰਾਜ ਜਗਤਾਰ ਸਿੰਘ ਜੀ ਇਦਾਂ ਕਰਾਉਂਦੇ ਸੀ, ਉਹ ਇਦਾਂ ਕਰਾਉਂਦੇ ਸੀ। ਜੋ ਉਹ ਕਰਦੇ ਸੀ, ਕਰਾਉਂਦੇ ਸੀ, ਉਹ ਸੱਚ ਆ, ਉਹਦੇ ਤੋਂ ਕੋਈ ਮੁਨਕਰ ਨਹੀਂ। ਆਪਾਂ ਓਨਾ ਹੀ ਕਰੀਏ ਨਾ, ਉਹ ਤੋਂ ਗਾਂਹ ਨਾ ਵਧੀਏ, ਬਸ ਠੀਕ, ਓਨਾ ਹੀ ਕਰੀਏ ਜਿੰਨਾ ਉਹਨਾਂ ਨੇ ਕਿਹਾ, ਉਹ ਤੋਂ ਵਧੀਏ ਨਾ।